ਕ੍ਰਿਕਟ ਅਕੈਡਮੀ ਦੇ ਲਈ ਕੋਚ ਦੀ ਲੋੜ ਹੈ। ਹੋਮ ਸੋਲੂਸ਼ਨ ਰਿਪੇਅਰ, ਤੁਹਾਡੇ ਲਈ ਘਰ ਦੀ ਸੇਵਾਵਾਂ ਨਿਭਾਉਣ ਲਈ ਹਰ ਤਰ੍ਹਾਂ ਦੇ ਮਕੈਨਿਕ ਤੁਹਾਡੇ ਲਈ ਅਵੇਲੇਬਲ ਹਨ। G.R.D ਕ੍ਰਿਕਟ ਅਕੈਡਮੀ ਅਜਨਾਲਾ। ਅਜਨਾਲਾ ਵਿਖੇ ਕ੍ਰਿਕਟ ਅਕੈਡਮੀ ਚੱਲ ਰਹੀ ਹੈ, ਜੋ ਕਿ ਅਜਨਾਲਾ ਦੇ ਆਲੇ ਦੁਆਲੇ ਦੇ ਪਿੰਡਾਂ ਅਤੇ ਸ਼ਹਿਰ ਦੇ ਲੋਕਾਂ ਦੇ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਟ੍ਰੇਨਿੰਗ ਲੈ ਰਹੇ ਹਨ। ਇਹਨਾਂ ਤਸਵੀਰਾਂ ਵਿੱਚ ਤੁਸੀਂ ਸਾਰੀ ਟ੍ਰੇਨਿੰਗ ਦੇਖ ਸਕਦੇ ਹੋ। ਕੋਚ ਰਕੇਸ਼ ਮਲਹੋਤਰਾ ਆਪਣੀ ਸੇਵਾਵਾਂ ਨਿਭਾ ਰਹੇ ਹਨ ਅਤੇ ਖਿਡਾਰੀਆਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਟ੍ਰੇਨਿੰਗ ਦੇ ਰਹੇ ਹਨ ਔਰ ਆਧੁਨਿਕ ਤਰੀਕੇ ਨਾਲ ਐਕਸਰਸਾਈਜ਼ ਕਰਾਈ ਜਾਂਦੀ ਹਨ। ਇਹਨਾਂ ਵੀਡੀਓ ਦੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਆਪਣੇ ਸੁਝਾਅ ਇਸ ਵੀਡੀਓ ਦੇ ਮਾਧਿਅਮ ਤੋਂ ਕੋਚ ਸਾਹਿਬ ਨੂੰ ਤੁਸੀਂ ਦੇ ਸਕਦੇ ਹਨ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸ਼ੇਅਰ ਕਮੈਂਟ ਤੁਹਾਡਾ ਸਹਿਯੋਗ ਹੈ। ਸੋ ਸ਼ੇਅਰ ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਤੁਹਾਨੂੰ ਹੋਰ ਬਿਹਤਰੀਨ ਵੀਡੀਓ ਤੁਹਾਡੇ ਲਈ ਲਿਆ ਸਕੀਏ। ਧੰਨਵਾਦ।